ਸੋ ਕਹਿੰਦੇ ਨੇ ਕਿ ਮਿਹਨਤ ਮਿਹਨਤ ਕਰਾਂਗੇ ਤੇ ਕਿਤੇ ਨਾ ਕਿਤੇ ਪਰਮਾਤਮਾ ਦੀ ਵੀ ਕਿਰਪਾ ਹੁੰਦੀ ਏ ਮਾਪਾਪ ਦਾ ਵੀ ਜਿਹੜਾ ਸਾਥ ਹੁੰਦਾ ਏ ਸੋ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਫਾਦਰ ਸਾਹਿਬ ਦੀ ਡੈਥ ਹੋ ਗਈ ਉਸ ਤੋਂ ਬਾਅਦ ਨੌਜਵਾਨ ਹਿੰਮਤ ਨਹੀਂ ਹਾਰਿਆ ਉਹਦੇ ਨਾਲ ਕੰਮ ਕਰਦਾ ਸੀ ਪਰ ਕਿਤੇ ਨਾ ਕਿਤੇ ਉਹੀ ਕੰਮ ਜਿਹੜਾ ਏ ਕਰਨ ਲੱਗ ਪਿਆ 10ਵੀਂ ਚ ਪੜਦਾ ਸੀ 10ਵੀਂ ਤੋਂ ਬਾਅਦ ਉਹਨੇ ਆਪਣੇ ਫਾਦਰ ਵਾਲਾ ਕੰਮ ਹੀ ਕਰ ਲਿਆ ਸਟਾਰਟ ਤੇ ਚਾਹ ਤਾਰ ਅਡਾ ਲਾਉਂਦੇ ਸੀ ਉਹਦੇ ਫਾਦਰ ਸਾਹਿਬ ਤਸਵੀਰ ਤੁਹਾਨੂੰ ਦਿਖਾ ਦਾਂਗੇ ਕਿ ਨੌਜਵਾਨ ਚਾਹ ਬਣਾ ਰਿਹਾ ਵਾ ਉਹਦੇ ਮਨ ਚ ਸੀ ਕਿ ਮੈਂ ਬਾਹਰ ਨਹੀਂ ਜਾਣਾ ਇੱਥੇ ਰਹਿ ਕੇ ਹੀ ਜਰਾਏ ਆਪਣਾ ਕਾਰੋਬਾਰ ਵਧਾਣਾ ਏ ਤੇ ਕੰਮ ਕਰਨਾ ਏ ਆਪਾਂ ਵੀਰ ਨਾਲ ਗੱਲਬਾਤ ਵੀ ਕਰਾਂਗੇ ਕਿ ਕਿੰਨੀ ਉਮਰ ਸੀ ਤੇ ਕਿਦੋਂ ਫਾਦਰ ਸਾਹਿਬ ਦੀ ਜੈਤ ਹੋਈ ਸੀ ਕਹਿੰਦੇ ਨੇ ਕਿ ਲੋਗ ਬਾਹਰ ਨੂੰ ਰੁੱਕ ਕਰਦੇ ਨੇ ਭਜਦੇ ਨੇ ਪਰ ਉਹਨੇ ਇੱਥੇ ਰਹਿ ਕੇ ਹੀ ਆਪਣਾ ਜਰਾਏ ਕੰਮ ਸਟਾਰਟ ਕਰ ਦਿੱਤਾ ਗੱਡੀ ਦੇ ਉੱਤੇ ਹੀ ਛੋਟਾ ਹਾਥੀ ਲਿਆ ਕਮੇਟੀਆਂ ਪਾ ਕੇ ਤੇ ਛੋਟੇ ਹਾਥੀ ਤੇ ਜਿਹੜਾ ਇਹ ਕੰਮ ਕਿਤੇ ਨਾ ਕਿਤੇ ਸਟਾਰਟ ਕਰ ਦਿੱਤਾ ਚਾਹ ਦਾ ਆਡਾ ਸਟਾਰਟ ਕੀਤਾ ਤੇ ਨਾਲ ਦੀ ਨਾਲ ਹੁਣ ਸਾਰਾ ਰਾਸ਼ਨ ਹੀ ਜਰਾਏ ਉਹ ਗੱਡੀ ਦੇ ਉੱਤੇ ਲੱਦ ਲਿਆ ਤੇ ਗੱਡੀ ਦੇ ਉੱਤੇ ਵੇਚਦਾ ਤੇ ਕਾਰੋਬਾਰ ਆਪਣਾ ਕਰਦਾ ਪਿਆ ਆਪਾਂ ਗੱਲਬਾਤ ਕਰਦੇ ਆ ਕੀ ਕਹਿਣਾ ਹੈ ਕੀ ਨਾਮ ਹੈ ਤੇ ਕਿੰਨੀ ਉਮਰ ਹੈ ਸੋ ਗੱਲਬਾਤ ਕਰਦੇ ਆ ਸੋ ਨਮਸਕਾਰ ਭਾਜੀ ਨਮਸਕਾਰ ਕੀ ਨਾਮ ਦੇ ਰਜੀਵ ਕੁਮਾਰ ਸਾਹਿਬ ਰਜੀਵ ਜੀ ਕਿੰਨੀ ਉਮਰ ਹੈ ਤੁਹਾਡੀ ਸਰ 26 ਸਾਲ 26 ਸਾਲ ਆ ਫਿਰ ਫਾਦਰ ਸਾਹਿਬ ਕੀ ਕਰਦੇ ਸੀ ਤੁਹਾਡੇ ਫਾਦਰ ਸਾਹਿਬ ਇੱਥੇ ਰੇੜੀ ਲਾਂਦੇ ਜੀ ਜਗ੍ਹਾ ਤੇ ਚਾਹ ਦੀ ਰੇੜੀ ਲਾਂਦੇ ਸੀ ਨਾਲ ਥੋੜਾ ਬਿਸਕਟ ਬਿਸਕਟ ਰੱਖੇ ਹੁੰਦੇ ਜੀ ਪਰਿਵਾਰ ਵਿੱਚ ਕੋਣ ਕੋਣ ਆ ਪਰਿਵਾਰ ਚ ਸਰ ਮੇਰੇ ਦੋ ਭਰਾ ਦੀ ਮੰਮੀ ਭਾਬੀ ਜੀ ਹਾਂਜੀ ਸੋ ਫਿਰ ਤੁਸੀਂ ਨਹੀਂ ਸੋਚਿਆ ਕਿ ਕਿਤੇ ਮੈਂ ਬਾਹਰ ਨੂੰ ਚਲ ਜਾਾਂ ਇੱਥੇ ਹੀ ਮਿਹਨਤ ਕਰਨ ਲੱਗ ਪੇ ਸਰ ਮੇਰੇ ਡੈਡੀ ਦੀ ਡੈਥ ਹੋ ਗਈ ਉਸ ਹਾਲਾ ਮੈਨੂੰ ਮੇਰਾ ਸਰਕਲ ਨਹੀਂ ਸੱਟੀ ਮੈਨੂੰ ਆਪਣੀ ਰੋਟੀ ਪਾਣੀ ਦੇ ਲਈ ਇੱਥੇ ਹੀ ਕਰਨਾ ਪਿਆ ਮੈਨੂੰ ਆਪਣੇ ਚਾ ਕਿਦਾਂ ਗੁਜ਼ਾਰਾ ਚੱਲ ਜਾਂਦਾ ਫਿਰ ਕਰਦਾ ਹਾਂਜੀ ਹੁਣ ਚੱਲ ਜਾਂਦਾ ਸਰ ਪਹਿਲਾਂ ਚਾਹ ਦਾ ਹੱਡਾ ਸੀਗਾ ਚਾਹ ਤੋਂ ਕਿੱਥੇ ਆ ਗਏ ਤੁਸੀਂ ਹੁਣ ਸਾਰਾ ਸਮਾਨ ਰੱਖ ਲੈ ਛੋਟੇ ਹੱਥੀ ਕੀ ਕਹਿਣਾ ਜਾਂਦੇ ਹੋ ਸਰ ਚਾਹ ਦੇ ਨਾਲ ਫਿਰ ਕਲਾਕਾਰ ਦਾ ਗੁਜ਼ਾਰਾ ਭਰਾਵਾਂ ਨੂੰ ਪੜਾਣਾ ਵੀ ਜੀ ਉਹਦੇ ਕਰਕੇ ਮੈਨੂੰ ਸਾਰਾ ਕੰਮ ਵਧਾ ਕੇ ਕਰਨਾ ਪਿਆ ਕਿੰਨੀ ਦੇਰ ਸਟਰਗਲ ਕੀਤੀ ਹੈ ਤੇ ਫਿਰ ਕਿਤੇ ਤੁਸੀਂ ਛੋਟਾ ਹੱਥੀ ਲਿਆ ਕਿੱਦਾਂ ਫਿਰ ਲਿਆ ਉਹਨੂੰ ਸਰ ਮੈਨੂੰ 4-5 ਸਾਲ ਹੋ ਗਏ ਸਟਰਗਲ ਕੀਤੀ ਮੈਂ ਰੇੜੀ ਲੰਦਾ ਰਹੀ ਪਹਿਲਾਂ ਡੈਡੀ ਵਾਲੀ ਜੀ ਤੇ ਫਿਰ ਸਰ ਮੈਂ ਆਹ ਸਾਲੇ ਕੋ ਹੋਇਆ ਹੁਣ ਮੈਂ ਗੱਡੀ ਪਾਈ ਜੀ ਗੱਡੀ ਦੇ ਵਿੱਚ ਪਹਿਲਾਂ ਚਾਹ ਦਾ ਵੀ ਕੰਮ ਸਟਾਰਟ ਕਰ ਦਿੱਤਾ ਮੈਂ ਦੇਖਦਾ ਵਾ ਸਾਰਾ ਸਮਾਨ ਰੱਖਿਆ ਰਾਸ਼ਨ ਜੀ ਸਾਰਾ ਮੈਂ ਰਾਸ਼ਨ ਕਿਰਿਆਨਾ ਨਾਲ ਰੱਖਿਆ ਬੱਚਿਆਂ ਲਈ ਸਟੇਸ਼ਨਰੀ ਦੇ ਸਮਾਨ ਵੀ ਰੱਖਿਆ ਕਾਪੀ ਪੈਨਸਲ ਵੀ ਜੀ ਅਤੇ ਰਾਸ਼ਨ ਲਈ ਸਾਰਾ ਆਲੂ ਪਿਆਜ਼ ਵੀ ਸਬਜ਼ੀ ਵੀ ਰੱਖੀ ਨਾਲ ਜੀ ਘਰ ਦਾ ਫਿਰ ਗੁਜ਼ਾਰਾ ਚੱਲ ਜਾਂਦਾ ਤੇ ਨਾਲ ਹਾਂ ਜੀ ਸਰ ਈ ਮੈਸੇਜ ਦੇਣਾ ਚਾਹੁੰਦੇ ਲੋਕਾਂ ਨੂੰ ਫਿਰ ਮੈਂ ਤੇ ਸਾਰੇ ਇਹ ਲੋਕਾਂ ਨੂੰ ਕਹਿਣਾ ਕਿ ਬਾਹਰ ਦਾ ਰੁਕ ਘਟ ਕਰਨ ਆਪਣੇ ਪੰਜਾਬ ਵਿੱਚ ਹੀ ਬਹੁਤ ਅਜਿਹੇ ਕੰਮ ਹਨ ਜੋ ਮੇਰੇ ਵਾਂਗੂ ਵੀ ਆਪਣਾ ਕੰਮ ਸ਼ੁਰੂ ਕਰ ਸਕਦੇ ਕੋਈ ਜੀ ਹਾਂਜੀ ਸੋ ਫਿਰ ਲੋਕ ਕਹਿੰਦੇ ਨੇ ਕਿ ਮਿਹਨਤ ਮਿਹਨਤ ਕਰਾਂਗੇ ਤੇ ਪ੍ਰਮਾਤਮਾ ਦੀ ਵੀ ਕਿਤੇ ਨਾ ਕਿਤੇ ਕਿਰਪਾ ਹੁੰਦੀ ਤੁਸੀਂ ਵੀ ਇੰਨੀ ਗਰਮੀ ਦੇ ਵਿੱਚ ਮਿਹਨਤ ਕਰਦੇ ਪਿਓ ਹਾਂਜੀ ਸਰ ਸੋ ਫਿਰ ਕਿਰਪਾ ਪ੍ਰਮਾਤਮਾ ਦੀ ਹਾਂਜੀ ਮੇਰੇ ਮੇਰੀ ਮਿਹਨਤ ਦਾ ਸਰ ਮੈਨੂੰ ਫਲ ਮਿਲੇ ਜਾਂਦਾ ਨਾਲ ਨਾਲ ਜੀ ਮਨ ਦੇ ਵਿੱਚ ਤੇ ਨਹੀਂ ਹੁੰਦਾ ਕਿ ਮੈਂ ਇੱਥੇ ਕੰਮ ਕਰਦਾ ਵੀ ਗੱਡੀ ਦੇ ਵਿੱਚ ਹੀ ਚਾਹ ਬਣਾਉਂਦਾ ਪਿਆ ਨਹੀਂ ਸਰ ਮਨ ਜੁਣ ਕੀ ਆਣਾ ਜਦੋਂ ਮਿਹਨਤ ਕਰਨੀ ਮਿਹਨਤ ਦੇ ਵਿੱਚ ਕੋਈ ਸ਼ਰਮ ਨਹੀਂ ਸਰ ਜੀ ਮਿਹਨਤ ਕਰਨੀ ਕਰਨੀ ਆ ਤਾਂ ਜੀ ਹਾਂਜੀ ਸੋ ਕਿੰਨੀ ਦੇਰ ਹੋ ਗਿਆ ਤੁਹਾਨੂੰ ਇਹ ਕੰਮ ਕਰਦਿਆ ਹਾਂ ਸਰ ਮੈਨੂੰ ਇੱਥੇ ਹੋ ਗਏ 7 ਸਾਲ ਹੋ ਗਏ ਕੱਟੋ ਬਸ ਜੀ ਹਾਂ ਫਿਰ ਪਿਆਰ ਕਿੰਨਾ ਕਿ ਮਿਲਦਾ ਲੋਕਾਂ ਦਾ ਪਿਆਰ ਬਹੁਤ ਸਾਰੇ ਲੋਕਾਂ ਦਾ ਸਾਰੇ ਲੋਕਾਂ ਦਾ ਸਾਥ ਮਿਲਦਾ ਕੰਮ ਚੱਲੀ ਜਾਂਦਾ ਫਿਰ ਦਾਲ ਬੋਕਾਂ ਹਾਂਜੀ ਕੀ ਮੈਸੇਜ ਦੇਣਾ ਚਾਹੁੰਦੇ ਲੋਕਾਂ ਨੂੰ ਫਿਰ ਮੈਂ ਤਾਂ ਸਾਰੇ ਇਹ ਕਹਿਣਾ ਕਿ ਜਿਹੜੇ ਬੰਦੇ ਆਪਣੇ ਨਸ਼ੇ ਪੱਤੇ ਛੱਡ ਕੇ ਜੀ ਤੇ ਆਪਣੇ ਪੰਜਾਬ ਵਿੱਚ ਬੜੀਆਂ ਕੰਮ ਹੈ ਕਾਰੋਬਾਰ ਆਪਣਾ ਕਰਨ ਸਾਰੇ ਜੀ ਹਾਂ ਸੋ ਗੱਲਬਾਤ ਕੀਤੀ ਹੈ ਜੀ ਉਹਨਾਂ ਨੇ ਕਿਹਾ ਹੈ ਕਿ ਅੱਥੇ ਰਹਿ ਕੇ ਹੀ ਮਿਹਨਤ ਕਰੋ ਤਾਂ ਪਰਮਾਤਮਾ ਦੀ ਕਿਰਪਾ ਹੁੰਦੀ ਹੈ ਕਿਤੇ ਨਾ ਕਿਤੇ ਆਪਣੇ ਮਾਤਾ ਪਿਤਾ ਦੇ ਸਾਹਮਣੇ ਰਹੋ ਤੇ ਨਸ਼ੇ ਨੂੰ ਤਿਆਗ ਕੇ ਤੇ ਕੰਮ ਕਰ ਕਰੋ ਤੇ ਕਿਤੇ ਨਾ ਕਿਤੇ ਪਰਮਾਤਮਾ ਦੀ ਵੀ ਕਿਰਪਾ ਹੁੰਦੀ ਹੈ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਫਿਰ ਇੱਕ ਵਾਰੀ ਕਿ ਚਲਦੀ ਫਿਰਦੀ ਦੁਕਾਨ ਬਣਾਤੀ ਛੋਟੇ ਹਾਥੀ ਦੇ ਉੱਤੇ ਟੈਂਪੂ ਦੇ ਉੱਤੇ ਹੀ ਚਲਦੀ ਫਿਰਦੀ ਦੁਕਾਨ ਬਣਾਤੀ ਹੈ ਹਰ ਇੱਕ ਤਰ੍ਹਾਂ ਦਾ ਜਿਹੜਾ ਸਮਾਨ ਆ ਐਥੋਂ ਮਿਲਦਾ ਹੈ ਚਾਹ ਤੇ ਨਾਲ ਸਬਜ਼ੀ ਰਾਸ਼ਨ ਖਾਣ ਪੀਣ ਦਾ ਰਾਸ਼ਨ ਜਿਹੜਾ ਇਹ ਉੱਥੋਂ ਮਿਲਦਾ ਏ ਛੋਟਾ ਹਾਥੀ ਟਰੈਂਪੂ ਦੇ ਉੱਤੇ ਹੀ ਜਰਾਏ ਉਹ ਸਾਰਾ ਸਮਾਨ ਪਾਲਤਾ ਵੀਰ ਨੇ ਨੌਜਵਾਨ ਨੇ ਕਹਿੰਦੇ ਨੇ ਕਿ ਜਿੰਨੂੰ ਕੰਮ ਦਾ ਆਜੇ ਤਰੀਕਾ ਉਹਦਾ ਇੱਥੇ ਹੀ ਅਮਰੀਕਾ ਸੋ ਵੀਡੀਓ ਨੂੰ ਵੱਟਵਾਰ ਸ਼ੇਅਰ ਕਰਿਓ ਮਿਹਨਤ ਕਾ ਸ਼ਲੋਕ ਜਿਹੜੇ ਨੇ ਉਹ ਮਿਹਨਤ ਕਰਦੇ ਨੇ ਤਾਂ ਕਿਤੇ ਨਾ ਕਿਤੇ ਪਰਮਾਤਮਾ ਦੀ ਵੀ ਕਿਰਪਾ ਹੁੰਦੀ ਏ ਬੜੀ ਮਿਹਨਤ ਕੀਤੀ ਏ ਸਟਰਗਲ ਕੀਤਾ ਵੀਰ ਨੇ ਕਾਫੀ ਦੇਰ ਮਿਹਨਤ ਕਰਕੇ ਰੇੜੀ ਲਾਈ ਉਸ ਤੋਂ ਬਾਅਦ ਜਿਹੜਾ ਏ ਕਮੇਟੀਆਂ ਪਾ ਕੇ ਐ ਟੈਂਪੂ ਲਿਆ ਤੇ ਟੈਂਪੂ ਦੇ ਉੱਤੇ ਹੀ ਜਿਹੜਾ ਇਹਨੇ ਆਪਣਾ ਕਾਰੋਬਾਰ ਖੋਲ ਕੇ ਬਹਿ ਗਿਆ ਚਾਹ ਦਾ ਕੰਮ ਵੀ ਕਰਦਾ ਤੇ ਨਾਲ ਦੀ ਨਾਲ ਰਾਸ਼ਨ ਜਿਹੜਾ ਏ ਉਹ ਵੀ ਬੱਚਿਆਂ ਦਾ ਸਮਾਨ ਵੀ ਸਾਰਾ ਰੱਖਿਆ ਹਰ ਇੱਕ ਤਰ੍ਹਾਂ ਦਾ ਸਮਾਨ ਜਿਹੜਾ ਰੱਖਿਆ ਹੈ ਚਲਦੀ ਫਿਰਦੀ ਟਕਾਨ ਟੈਂਪੂ ਦੇ ਉੱਤੇ ਹੀ ਦੁਕਾਨ ਖੋਲ ਕੇ ਬਹਿ ਗਿਆ ਉਹ ਵੀਡੀਓ ਨੂੰ ਵੱਤ ਵਾਰ ਸ਼ੇਅਰ ਕਰਿਓ ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ ਬਟਾਲਾ